ਨਾ ਰਾਤ ਦਿਖ ਰਹੀ ਹੈ, ਨਾ ਮੀਂਹ ਝੱਖੜ, ਬਸ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਮੁਲਾਜ਼ਮ। ਪਟਿਆਲਾ 'ਚ ਵੀ ਨਗਰ ਨਿਗਮ ਦੇ ਦਰਜਾ ਚਾਰ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਉਸ ਸਮੇਂ ਉੱਥੇ ਹਫੜਾ ਦਫੜੀ ਮਚ ਗਈ ਜਦੋਂ ਇੱਕ ਮੁਲਾਜ਼ਮ ਨੇ ਅੱਕ ਕੇ ਆਪਣੇ ਆਪ ਤੇ ਮਿੱਟੀ ਦਾ ਤੇਲ ਪਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਵੇਂ ਸਾਥੀਆਂ ਵੱਲੋਂ ਉਸ ਨੂੰ ਰੋਕਿਆ ਗਿਆ, ਸਮਝਾਇਆ ਗਿਆ। ਨਾਲ ਦੇ ਸਾਥੀਆਂ ਨੇ ਤੁਰੰਤ ਉਸ ਦੇ ਸਰੀਰ ਤੇ ਪਿਆ ਤੇਲ ਸਾਫ਼ ਕੀਤਾ। ਤਣਾਅਪੂਰਨ ਹਾਲਾਤ ਦੇਖਦੇ ਹੋਏ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ। ਉੱਥੇ ਹੀ ਮੁਲਾਜ਼ਮਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਮੰਗਾਂ ਪੂਰੀਆਂ ਨਾ ਹੋਈਆਂ, ਫਿਰ ਜੋ ਵੀ ਅੱਗੇ ਹੋਵੇਗਾ ਉਸ ਦੇ ਜ਼ਿੰਮੇਦਾਰ ਸਰਕਾਰ ਹੋਵੇਗੀ।
ਪ੍ਰਸ਼ਾਸਨ ਦੇ ਕਿਸੇ ਲਾਲੀਪੌਪ ਚ ਆਉਣ ਵਾਲੇ ਨਹੀਂ ਹੈਗੇ ਇਹ ਬੰਦੇ। ਅਸੀਂ ਸਮਝ ਜਾਂਗੇ ਕਿਸੇ ਗੱਲ ਨੂੰ, ਕਿਉਂਕਿ ਅਸੀਂ ਇਹਨਾਂ ਨੂੰ ਪੰਦਰਾਂ ਸਾਲ ਤੋਂ, ਦਸ ਸਾਲ ਤੋਂ, ਅਸੀਂ ਵੀ ਕਈ ਵਾਰ ਕਈ ਕਈ ਥਾਵਾਂ ਤੇ ਇਹਨਾਂ ਨੂੰ ਮਨਾਇਆ, ਮੰਨ ਜਾਂਦੇ ਨੇ ਵਿਚਾਰੇ, ਦਿਲ ਦੇ ਥੋੜੇ ਨੇ, ਕਮਜ਼ੋਰ ਦਿਲ ਦੇ ਨੇ ਇਹ ਲੋਕ, ਪਰ ਇਹ ਡਰਪੋਕ ਨਹੀਂ ਹੈਗੇ, ਸ਼ੇਰ ਦਿਲ ਨੇ, ਡਰਦੇ ਨਹੀਂ। ਮੈਨੂੰ ਪਤਾ ਇਸ ਗੱਲ ਦਾ ਵਾਲਮੀਕੀਆਂ ਬਾਰੇ। ਔਰ ਇਹ ਹੁਣ ਠਾਣ ਕੇ ਬੈਠੇ ਨੇ, ਉਹ ਕਹਿੰਦੇ ਅਸੀਂ ਛਾਲ ਮਾਰਨੀ ਹੀ ਮਾਰਨੀ ਹੈ। ਅਸੀਂ ਬੜੀ ਮੁਸ਼ਕਿਲ ਨਾਲ ਰੋਕਿਆ ਉਹਨਾਂ ਨੂੰ ਵੀ ਭਾਈ ਚਲੋ ਮੀਟਿੰਗ ਡਿਲੇ ਹੋ ਗਈ।
ਤੇ ਕਿਸੇ ਨੇ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਕਿਸੇ ਨੇ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਸੀ।
ਹਾਂਜੀ, ਅੱਗ ਲਾਉਣ ਦੀ ਨੀਚੇ ਹੁਣ ਅਸੀਂ ਤਾਂ ਅਜੇ ਗੱਲ ਹੀ ਕਰ ਰਹੇ ਸੀ, ਅੰਦਰ ਮੀਟਿੰਗ ਚੱਲਦੀ ਸੀ, ਬਾਹਰ ਇੱਕ ਨੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਹਨੂੰ ਕਿਹਨੂੰ ਰੋਕਾਂਗੇ ਜੀ? ਸਾਰੇ ਸਿਰ ਤੇ ਕਫਨ ਬੰਨ੍ਹ ਕੇ ਬੈਠੇ ਨੇ। ਇਸ ਕਰਕੇ ਬੇਨਤੀ ਹੈ ਇਸ ਮਾਧਿਅਮ ਤੋਂ, ਇਸ ਚੈਨਲ ਦੇ ਮਾਧਿਅਮ ਤੋਂ ਪੂਰੇ ਮੁਲਾਜ਼ਮਾਂ ਵੱਲੋਂ ਸੀਐਮ ਸਾਹਿਬ ਨੂੰ ਵੀ ਕਿ ਦਰਿਆ ਦਿਲੀ ਦਿਖਾ ਦਿਓ ਵੀ ਜੇ ਇਹਨਾਂ ਨੂੰ ਪੱਕੇ ਕਰ ਦੋਗੇ ਤੁਹਾਡਾ ਗੁਣ ਗਾਣਗੇ, ਵੋਟਾਂ ਵੀ ਪਾਣਗੇ, ਨਹੀਂ ਫਿਰ ਚੱਲਦਾ ਰਹੂਗਾ ਜੀ।
ਠੀਕ।
ਉੱਥੇ ਹੀ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰਾਂ ਵੱਲੋਂ ਵੀ ਪੱਕਾ ਧਰਨਾ ਪਟਿਆਲਾ ਦੇ ਬਾਰਾਦਰੀ ਗਾਰਡਨ 'ਚ ਲਗਾਇਆ ਗਿਆ,
ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਜਿਨ੍ਹਾਂ ਨੇ ਦੇਰ ਰਾਤ ਸਰਕਾਰ ਵਿਰੋਧੀ ਨਾਅਰੇ ਲਗਾਏ।
ਸਿਹਤ ਮੰਤਰੀ ਸ੍ਰੀ ਬ੍ਰਹਮ ਮਹਿੰਦਰਾ ਦੇ ਸ਼ਹਿਰ ਪਟਿਆਲਾ ਦੇ ਵਿੱਚ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵੱਲੋਂ ਚਾਰ ਮਾਰਚ ਤੋਂ ਲੈ ਕੇ, ਦਿਨ ਸੋਮਵਾਰ ਤੋਂ ਲੈ ਕੇ, ਭਾਵ ਕਿ ਕੱਲ੍ਹ ਤੋਂ ਲੈ ਕੇ ਪੱਕਾ ਮੋਰਚਾ ਲਾਇਆ, ਪੱਕਾ ਧਰਨਾ ਲਾਇਆ ਹੋਇਆ। ਸਾਡੀ ਮੰਗ ਹੈ ਪਿਛਲੇ ਦੋ ਸਾਲ ਤੋਂ ਕਿ ਸਿਹਤ ਵਿਭਾਗ ਦੇ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਦੇ ਉੱਤੇ ਬੇਰੁਜ਼ਗਾਰਾਂ ਨੂੰ ਭਰਤੀ ਕੀਤਾ ਜਾਵੇ, ਕਿਉਂਕਿ punjab ਦੇ ਵਿੱਚ ਸੈਂਤੀ ਸੌ ਦੇ ਕਰੀਬ ਬੇਰੁਜ਼ਗਾਰ ਹੈਲਥ ਵਰਕਰ ਨੇ ਜਿਨ੍ਹਾਂ ਨੇ ਕੋਰਸ ਪਾਸ ਕੀਤਾ ਹੋਇਆ। ਕਾਫੀ ਬੇਰੁਜ਼ਗਾਰ ਓਵਰੇਜ ਹੋ ਚੁੱਕੇ ਨੇ। ਜਿਹੜੀ ਸਾਡੀ ਮੰਗ ਸੀ, ਉਹਦੇ ਵਿੱਚ ਇੱਕ ਮੰਗ ਇਹ ਵੀ ਐਡ ਹੈ ਕਿ ਉਮਰ ਹੱਦ ਦੇ ਵਿੱਚ ਤਿੰਨ ਸਾਲ ਦੀ ਛੋਟ ਦੇ ਕੇ ਨਵਾਂ ਇਸ਼ਤਿਹਾਰ ਜਾਰੀ ਕੀਤਾ ਜਾਵੇ। ਪਿਛਲੇ ਦਿਨੀ ਛੱਬੀ ਤਰੀਕ ਨੂੰ ਚੰਡੀਗੜ੍ਹ ਵਿਖੇ ਮਾਨਯੋਗ ਮੰਤਰੀ ਸ੍ਰੀ ਬ੍ਰਹਮ ਮਹਿੰਦਰਾ ਜੀ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਜਲਦੀ ਇਸ਼ਤਿਹਾਰ ਜਾਰੀ ਕਰਨ ਦਾ ਭਰੋਸਾ ਦਿੱਤਾ, ਪਰੰਤੂ ਅਜੇ ਤੱਕ ਇਸ਼ਤਿਹਾਰ ਜਾਰੀ ਨਹੀਂ ਹੋਇਆ। ਹੁਣ ਜਦੋਂ punjab ਦੇ ਵਿੱਚ, ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਚੋਣ ਜਾਬਤਾ ਲੱਗਣ ਜਾ ਰਿਹਾ, ਸਾਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਸਰਕਾਰ ਸਾਡੀਆਂ ਮੰਗਾਂ ਨੂੰ ਮੰਨਣ ਤੋਂ ਟਰਕਾ ਰਹੀ ਹੈ। ਸਾਨੂੰ ਇਸ ਗੱਲ ਨੂੰ ਲੈ ਕੇ ਅਸੀਂ ਕੱਲ੍ਹ ਚਾਰ ਮਾਰਚ ਤੋਂ ਪਟਿਆਲਾ ਵਿਖੇ ਪੱਕਾ ਮੋਰਚਾ ਲਾ ਕੇ ਬੈਠੇ ਹੋਏ ਹਾਂ।
ਕੈਪਟਨ ਸਰਕਾਰ ਦੇ ਰਾਜ 'ਚ ਲਗਾਤਾਰ ਧਰਨੇ ਪ੍ਰਦਰਸ਼ਨ ਜਾਰੀ ਨੇ। ਉੱਥੇ ਹੀ ਪਿਛਲੇ ਦਿਨੀ ਨਰਸਾਂ ਵੱਲੋਂ ਵੀ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸਰਕਾਰ ਇਹਨਾਂ ਮੁਲਾਜ਼ਮਾਂ ਦੇ ਹੱਲ ਕਰਨ 'ਚ ਕਿੰਨਾ ਕੁ ਸਫਲ ਹੁੰਦੀ ਹੈ, ਇਹ ਦੇਖਣਾ ਹੋਵੇਗਾ। Bureau report.